ਅਮਰੀਕਨਾਂ ਦੀ ਟੈਕਨੋਲੋਜੀ ਦਾ ਕੋਈ ਤੋੜ ਨਹੀਂ। ਤੁਸੀਂ ਦੇਖ ਲਓ ਵੀ ਆਹ ਬੰਦਾ ਜਿਹੜਾ ਇਹਨਾਂ ਨੇ ਚੰਦ ਤੇ ਭੇਜਿਆ, ਠੀਕ ਹੈ, ਤੇ ਹਵਾ ਦੇ ਵਿੱਚ ਉੱਡ ਰਿਹਾ। ਤੇ ਆਪਾਂ ਗੱਲ ਕਰੀਏ ਜਿਵੇਂ ਮੰਗਲ ਗ੍ਰਹਿ ਤੇ ਹੁੰਦਾ ਜਾਂ ਅਲੱਗ-ਅਲੱਗ ਗ੍ਰਹਿਆਂ ਤੇ, ਹਨਾ, ਤਾਂ ਬਿਲਕੁਲ ਫਿਲਹਾਲ ਇਹ ਆਪਾਂ ਕਹੀਏ ਚੰਦ ਤੇ ਪਹੁੰਚ ਚੁੱਕਿਆ ਤੇ ਉੱਪਰ ਤੁਹਾਨੂੰ ਤਾਰੇ ਜਿਹੜੇ ਹੈਗੇ ਆ ਬਿਲਕੁਲ ਨਜ਼ਰ ਆਉਂਦੇ ਹੋਣਗੇ, ਹਨਾ। ਤੇ ਇਹ ਸਪੇਸ ਵਾਕ ਕਰ ਰਿਹਾ। ਤਾਂ ਇਦਾਂ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਕੁਝ ਕਿੱਦਾਂ ਹੁੰਦਾ। ਪਰ ਇੱਕ ਗੱਲ ਤੁਸੀਂ ਦੇਖੋ ਵੀ ਇਹ ਅਸਲ ਦੇ ਵਿੱਚ ਚੰਦ ਤੇ ਨਹੀਂ, ਇਹ ਇੱਕ ਸ਼ੋਅ ਹੋ ਰਿਹਾ ਮੈਕਸੀਕੋ ਦੇ ਵਿੱਚ, ਠੀਕ ਹੈ। ਮੈਕਸੀਕੋ ਦੇ ਵੱਡੇ ਵੱਡੇ ਆਪਾਂ ਗੱਲ ਕਰੀਏ ਕਲੱਬ ਬਣੇ ਹੁੰਦੇ ਆ ਜਿੱਥੇ ਇਹੋ ਜਿਹੇ ਸ਼ੋਅ ਹੁੰਦੇ ਆ। ਤੇ ਇਹ ਫਿਲਹਾਲ ਆਪਦੀ ਆਪਾਂ ਗੱਲ ਕਰੀਏ ਬਾਲਕੋਨੀ ਦੇ ਵਿੱਚ ਲੈਂਡ ਹੋ ਗਿਆ। ਇਹ ਤੋਂ ਬਾਅਦ ਕਿਹੜੇ ਕਿਹੜੇ ਕਰਤੱਵ ਕਰਦਾ ਉਹ ਤੁਸੀਂ ਦੇਖੋਗੇ। ਇੱਥੋਂ ਤਾਂ ਇਹ ਵੀ ਸ਼ੱਕ ਜ਼ਾਹਰ ਹੋ ਜਾਂਦਾ ਕਿ ਯਾਰ ਕੀ ਪਤਾ ਜਿਹੜੇ ਹੈਗਾ ਅਮਰੀਕਨ ਜਾਂ ਜਿਹੜੇ ਆਪਾਂ ਕਹੀਏ ਰਸ਼ੀਅਨ ਨੇ ਬੰਦਾ ਉੱਥੇ ਭੇਜਿਆ ਸੀ ਸੱਚੀ ਮੁੱਚੀ ਤੇ ਜਾਂ ਨਹੀਂ, ਹੈ ਨਾ। ਤਾਂ ਇਹ ਜਿਹੜਾ ਸ਼ੋਅ ਆ ਇਹ ਇੱਕ ਤਰ੍ਹਾਂ ਦਾ ਬਿਲਕੁਲ ਲਾਈਵ ਸ਼ੋਅ ਹੁੰਦਾ। ਤੁਸੀਂ ਦੇਖ ਲਓ ਆਹ ਰੱਸਿਆਂ ਤੇ ਨੱਚਣਾ ਕੋਈ ਆਮ ਜਿਹੀ ਗੱਲ ਨਹੀਂ, ਤੇ ਆਪਾਂ ਮਾੜਾ ਜਿਹਾ ਮੁੜਿਆ ਨਹੀਂ ਜਾਂਦਾ ਸਰੀਰ, ਹੈ ਨਾ, ਆਪਾਂ ਲੌਂਕਾ ਨਹੀਂ ਵੱਜਦਾ। ਤੇ ਇਹਨਾਂ ਦੇ ਆਪਾਂ ਕਹੀਏ ਇੰਨੇ ਸਰੀਰ ਜਿਹੜੇ ਫਲੈਕਸੀਬਲ ਆ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਤੇ ਇਸ ਸ਼ੋਅ ਨੂੰ ਦੇਖਣ ਵਾਸਤੇ ਆਪਾਂ ਕਹੀਏ ਲੱਖਾਂ ਲੋਕ ਆਉਂਦੇ ਤੇ ਇਹਦੀ ਕੀਮਤ ਵੀ ਲਗਭਗ ਜਿਹੜੀ ਦਾ 15,000 ਰੁਪਇਆ ਇੱਕ ਬੰਦੇ ਦੀ ਹੁੰਦੀ ਹੈ। ਤੁਸੀਂ ਆ ਜਿਹੜਾ ਇਸ ਤੋਂ ਬਾਅਦ ਦੇ ਕਰਤੱਵ ਦੇਖ ਕੇ ਹੈਰਾਨ ਹੋ ਜਾਓਗੇ। ਹੁਣ ਆ ਜਿਹੜਾ ਆਪਾਂ ਅੱਗੇ ਸਪੇਸ ਸੂਟ ਪਾਇਆ ਹੋਇਆ, ਮੰਨ ਲਾ ਆਪਾਂ ਬਿਲਕੁਲ ਆਪਾਂ ਕਹੀਏ ਐਸਟ੍ਰੋਨਟ ਹੀ ਬੋਲਾਂਗੇ ਇਹਨਾਂ ਨੂੰ। ਐਸਟ੍ਰੋਨਟ ਕੀ ਕੀ ਕਰੂਗਾ ਉਹ ਵੀ ਦੇਖ ਲਓਗੇ ਕਿ ਕਿੱਦਾਂ ਟੈਕਨੋਲੋਜੀ ਯਾਰ ਜਿਹੜੀ ਹੈਗੀ ਆ ਵਧੀ ਹੋਈ ਆ। ਆਪਾਂ ਜਿਹੜਾ ਹੈਗਾ ਬਹੁਤ ਪਿੱਛੇ ਆ ਇਹਨਾਂ ਕੰਮਾਂ ਦੇ ਵਿੱਚ। ਸ਼ਾਇਦ ਵੀ ਜਿਹੜਾ ਸਾਡੀਆਂ ਹਾਲੀਵੁੱਡ ਫਿਲਮਾਂ ਦੇ ਵਿੱਚ ਜਾਂ ਆਪਾਂ ਕਹੀਏ ਜਿਹੜਾ ਸਾਊਥ ਦੀਆਂ ਫਿਲਮਾਂ ਵਿੱਚ ਦਿਖਾਇਆ ਜਾਂਦਾ, ਉਹ ਇੱਥੇ ਇਹ ਸਭ ਕੁਝ ਲਾਈਵ ਹੁੰਦਾ। ਤੇ ਇਹ ਸ਼ੋਅ ਆ ਜਿਹੜਾ ਅਲਟੀਮੇਟ ਸ਼ੋਅ ਆ। ਮੈਕਸੀਕਨ ਜਿਹੜੇ ਹੈਗਾ ਦੁਨੀਆ ਦੇ ਵਿੱਚ ਮੰਨੇ ਪਰਮੰਨੇ ਗਏ ਆ, ਜਿਹੜਾ ਮੈਕਸੀਕਨ ਦੇ ਕਲੱਬ ਜਿੱਥੇ ਇਹੋ ਜਿਹੇ ਸ਼ੋਅ ਹੁੰਦੇ ਆ। ਇੱਥੇ WWE wrestling ਹੁੰਦੀ ਹੈ, ਜਿਹਨੂੰ ਤੁਸੀਂ ਦੇਖਿਆ ਹੋਣਾ, ਹਨਾ, ਜਿਵੇਂ ਆਪਾਂ ਕਹੀਏ ਜੌਨ ਸੀਨੇ ਵਰਗੇ ਜਾਂ ਹੋਰ ਵੱਡੇ ਵੱਡੇ ਆਪਾਂ ਕਹੀਏ ਧੁਰੰਧਰ ਇੱਥੇ ਫਾਈਟਾਂ ਕਰਦੇ ਆ। ਤੇ ਆਹ ਜਿਹੜਾ ਸਾਰਾ ਕਮਾਲ ਕਾਹਦਾ ਹੁੰਦਾ, ਮੈਂ ਸਮਝਦਾ ਇਹ ਸਾਰਾ ਕਮਾਲ ਆ ਲਾਈਟਾਂ ਦਾ, ਠੀਕ ਹੈ। ਜੋ ਆਪਾਂ ਕਹੀਏ ਲਾਈਟਾਂ ਦੇ ਦੇਖ ਲਾ ਤਾਰੇ ਵੀ ਚੜ੍ਹਾਤੇ ਆ ਪਤੰਦਰੋਂ, ਥੱਲੇ ਹਜ਼ਾਰਾਂ ਲੱਖਾਂ ਬੰਦਾ ਦੇਖੀ ਜਾਂਦਾ ਤੁਹਾਨੂੰ ਤੇ ਉੱਪਰ ਤੁਹਾਨੂੰ ਤਾਰੇ ਲੱਗ ਰਹੇ ਆ, ਹਨਾ। ਤੇ ਇਹ ਜਿਹੜਾ ਆਪਾਂ ਗੱਲ ਕਰੀਏ ਸਪੇਸ ਸੂਟ ਪਾਇਆ ਹੋਇਆ, ਹਨਾ, ਇਹ ਸਾਰਾ ਕੁਝ ਕਿੱਦਾਂ ਕਿਹੜੀ ਚੀਜ਼ ਸਰਜੀ ਜਾਂਦੀ ਹੈ ਤੁਸੀਂ ਦੇਖੋ। ਬਿਲਕੁਲ ਕਲਾਈਮੇਟ ਮਿੰਟੋ ਮਿੰਟ ਜਿਹੜਾ ਹੈਗਾ ਚੇਂਜ ਹੋ ਚੁੱਕਿਆ, ਹਨਾ। ਤੇ ਵੀ ਕਿੱਦਾਂ ਕਿੱਦਾਂ ਇਹ ਦੋ ਤਰੀਕੇ ਨਾਲ ਆ, ਇੱਕ ਤਾਂ ਇੱਕ ਪਾਸੇ ਸਪੇਸ ਚੱਲ ਰਿਹਾ, ਦੂਜੇ ਪਾਸੇ ਇਹਨਾਂ ਦਾ ਡਾਂਸ ਜਿਹਾ ਚੱਲ ਰਿਹਾ, ਤੇ ਹੁਣ ਇਹ ਬੰਦਾ ਉੱਡੂਗਾ, ਠੀਕ ਆ। ਅਸਲ ਦੇ ਵਿੱਚ ਇਹਨਾਂ ਦੇ ਕੀ ਹੁੰਦਾ, ਇਹਨਾਂ ਦੇ ਰੱਸੇ ਪਾਏ ਹੁੰਦੇ ਆ, ਠੀਕ ਆ। ਤੇ ਬਾਕੀ ਸਾਰੀ ਕਲਾ ਜਿਹੜੀ ਹੈਗੀ ਆ ਉਹ ਆਪਾਂ ਗੱਲ ਕਰੀਏ ਸਾਰੀਆਂ ਲਾਈਟਾਂ ਦੀ ਆ, ਰੇਡੀਏਸ਼ਨ ਦਾ ਖੇਡ ਆ। ਤਾਂ ਇੱਥੋਂ ਇਹ ਸਿੱਧ ਹੋ ਸਕਦਾ ਹੈ ਕਿ ਯਾਰ ਸ਼ਾਇਦ ਪਤਾ ਨਹੀਂ ਹੁਣ ਉੱਪਰ ਚੰਦ ਤੇ ਗਏ ਵੀ ਸੀ ਤੇ ਨਹੀਂ ਗਏ ਸੀਗੇ, ਹਨਾ। ਤੇ ਆਹ ਝੰਡਾ ਇਹਨਾਂ ਨੇ ਆਪਦੇ ਕਲੱਬ ਦਾ ਲਹਿਰਾਤਾ, ਤੇ ਕਲੱਬ ਦਾ ਨਾਂ ਪੜ੍ਹ ਕੇ ਦੱਸਿਓ ਵੀ ਜਿਨ੍ਹਾਂ ਜਿਨ੍ਹਾਂ ਨੂੰ ਇਹ ਝੰਡੇ ਦੇ ਵਿੱਚ ਉਹਦਾ ਨਾਂ ਪਤਾ ਲੱਗ ਗਿਆ, ਹਨਾ। ਤੇ ਸਰਚ ਮਾਰ ਕੇ ਦੇਖੋ ਇੱਥੇ ਕਿੱਡੇ ਕਿੱਡੇ ਜ਼ਬਰਦਸਤ ਸ਼ੋਅ ਹੁੰਦੇ ਆ। ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਆਹ ਵੀਡੀਓ ਤਾਂ ਕਿ ਉਹਨਾਂ ਦਾ ਦਿਮਾਗ ਵਧੇ, ਯਾਰ ਵਾਕਈ ਦੁਨੀਆ ਕਿੱਥੋਂ ਤੋਂ ਕਿੱਥੇ ਪਹੁੰਚੀ ਪਈ ਆ ਤੇ ਆਪਾਂ ਹਜੇ ਮਦਾਰੀਆਂ ਤੇ ਜੋਗੀਆਂ ਦੇ ਸ਼ੋਅ ਹੀ ਦੇਖਦੇ ਫਿਰਦੇ ਆ। ਤੇ ਆਹ ਜਿਹੜਾ ਹੈਗਾ ਐਂਡ ਕੰਮ ਆ ਬਾਬਿਓ। ਤੇ ਇਹ ਮੈਂ ਕਹਿਣਾ ਵੀ ਜ਼ਿੰਦਗੀ ਦੇ ਵਿੱਚ ਮੇਰਾ ਆਪ ਦਾ ਜਿਹੜਾ ਤਜਰਬਾ ਰਿਹਾ ਵੀ ਮੈਂ ਕਹਿਣਾ ਇਦੂੰ ਘੈਂਟ ਚੀਜ਼ ਨਹੀਂ।